ਟਰੱਕ ਵਿੱਚ ਫੁੱਲੀਆਂ ਦੀਆਂ ਬੋਰੀਆਂ ਥੱਲਿਓਂ ਨਿਕਲਿਆ ਨ/ਜਾਇਜ਼ ਸ਼/ਰਾਬ ਦਾ ਜਖੀਰਾ। ਦਸ ਹਜ਼ਾਰ ਦੋ ਸੌ ਬੋਤਲਾਂ ਯਾਨੀ ਕਿ ਪੰਜ ਸੌ ਦਸ ਪੇਟੀਆਂ ਨਾਲ ਕਾਬੂ ਕੀਤਾ ਗਿਆ ਟਰੱਕ ਤੇ ਡਰਾਈਵਰ। batala ਪੁਲਿਸ ਦੇ ਨੇੜੇ ਸਿਵਲ ਲਾਈਨ ਪੁਲਿਸ ਟੀਮ ਦੇ ਵੱਲੋਂ ਮੁਖਬੀਰ ਖਾਸ ਦੀ ਇਤਲਾਹ ਤੇ ਗੋਖੂਵਾਲਾ ਨਾਕੇਬੰਦੀ ਦੌਰਾਨ ਇੱਕ ਟਰੱਕ ਦੀ ਜਦੋਂ ਚੈਕਿੰਗ ਕੀਤੀ ਗਈ ਤਾਂ ਉਸ ਟਰੱਕ ਦੇ ਬਿੱਲ ਅਨੁਸਾਰ ਉਸ ਵਿੱਚ ਫੁੱਲੀਆਂ ਦੀਆਂ ਬੋਰੀਆਂ ਲੱਦੀਆਂ ਹੋਈਆਂ ਸੀ, ਪਰ ਮੁਖਬੀਰ ਖਾਸ ਦੀ ਇਤਲਾਹ ਮੁਤਾਬਕ ਜਦੋਂ ਪੁਲਿਸ ਟੀਮ ਵੱਲੋਂ ਬਾਰੀਕੀ ਦੇ ਨਾਲ ਚੈਕਿੰਗ ਕੀਤੀ ਗਈ ਤਾਂ ਫੁੱਲੀਆਂ ਦੀਆਂ ਬੋਰੀਆਂ ਦੇ ਥੱਲੇ ਪੰਜ ਸੌ ਦਸ ਪੇਟੀਆਂ ਨ/ਜਾਇਜ਼ ਸ਼/ਰਾਬ ਦੀਆਂ ਬਰਾਮਦ ਹੋਈਆਂ। ਪੁਲਿਸ ਅਨੁਸਾਰ ਇਹ ਸ਼ਰਾਬ ਜੋ ਕਿ ਪੰਜਾਬ ਦੀ ਬਣੀ ਹੋਈ ਹੈ, ਰਾਜਸਥਾਨ ਜਾ ਰਹੀ ਸੀ, ਜਿਸ ਦੇ ਕੋਈ ਕਾਗਜ਼ਾਤ ਡਰਾਈਵਰ ਕੋਲ ਨਹੀਂ ਸੀ। ਇਸ ਸ਼ਰਾਬ ਨੂੰ ਟਰੱਕ ਸਮੇਤ ਤੇ ਡਰਾਈਵਰ ਸਮੇਤ ਕਾਬੂ ਕਰਦੇ ਹੋਏ ਕੇਸ ਦਰਜ ਕੀਤਾ ਗਿਆ ਤੇ ਅਗਲੇਰੀ ਛਾਣਬੀਣ ਸ਼ੁਰੂ ਕਰ ਦਿੱਤੀ ਹੈ। ਉੱਥੇ ਹੀ ਇਹ ਸ਼ਰਾਬ ਕਿਸ ਨੇ ਮੰਗਵਾਈ ਹੈ, ਇਸ ਦੇ ਬਾਰੇ ਵੀ ਪਤਾ ਕਰ ਰਹੇ ਨੇ। ਇਸ ਤੋਂ ਇਲਾਵਾ ਹੋਰ ਕੀ ਕੀ ਕਿਹਾ ਗਿਆ ਹੈ, ਤੁਸੀਂ ਵੀ ਸੁਣੋ ਐਸਐਚਓ ਦੀ ਜ਼ਬਾਨੀ। ਕਮੈਂਟਾਂ 'ਚ ਪ੍ਰਤੀਕਿਰਿਆ ਜ਼ਰੂਰ ਸਾਂਝੀ ਕਰੋ ਕਿ ਇਸ ਖਬਰ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਵੇਖਦੇ ਹੋ। ਹੋਰ ਖਬਰਾਂ ਦੇ ਲਈ ਬਣੇ ਰਹੋ Live Bharat ਦੇ ਨਾਲ।
ਅਸੀਂ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਸੀਂ ਰੈਗੂਲਰਲੀ ਜਿਹੜੀ ਨਸ਼ੇ ਦੇ ਖਿਲਾਫ, ਸ਼ਰਾਬ ਦੇ ਖਿਲਾਫ ਅਸੀਂ ਐਕਸ਼ਨਸ ਲੈਂਦੇ ਰਹਿੰਦੇ ਹਾਂ। ਕੱਲ੍ਹ ਸਾਡੇ ਕੋਲ ਇੱਕ ਸੀਕ੍ਰੇਟ ਇਨਫੋਰਮੇਸ਼ਨ ਆਈ ਸੀ ਵੀ ਇੱਕ ਸ਼ਰਾਬ ਦਾ ਭਰਿਆ ਟਰੱਕ ਜਿਹੜਾ ਆ ਉਹ ਅ, amritsar ਸਾਈਡ ਤੋਂ ਅੱਗੇ ਪਾਸ ਔਨ ਹੋ ਰਿਹਾ ਆ ਬਾਈਪਾਸ ਤੋਂ। ਤੇ ਅਸੀਂ ਸਾਡੇ ਕੋਲ ਜਦੋਂ ਇਨਫੋਰਮੇਸ਼ਨ ਆਈ, ਅਸੀਂ ਇਮੀਡੀਏਟਲੀ ਗੋਖੂਵਾਲ ਦੇ ਲਾਗੇ ਗਏ ਤੇ ਸਾਨੂੰ ਇਹ ਟਰੱਕ ਮਿਲਿਆ ਤੇ ਐਜ਼ ਪਰ ਇਨਫੋਰਮੇਸ਼ਨ ਅਸੀਂ ਇਹਨੂੰ ਰੋਕਿਆ। ਰੋਕਣ ਤੇ ਅਸੀਂ ਇਹਦੀਆਂ ਬਿਲਟੀਆਂ ਚੈੱਕ ਕੀਤੀਆਂ। ਬਿਲਟੀਆਂ ਦੇ ਵਿੱਚ ਲਿਖਿਆ ਹੋਇਆ ਸੀਗਾ ਵੀ ਇਹਦੇ ਵਿੱਚ ਫੁੱਲੀਆਂ ਭਰੀਆਂ, ਜਿਹਨੂੰ ਖਿੱਲ ਕਹਿੰਦੇ ਇੰਗਲਿਸ਼ ਦੇ ਵਿੱਚ, ਤੇ ਉਹਦੇ 'ਚ ਲਿਖਿਆ ਸੀਗਾ ਵੀ ਚਾਰ ਸੌ ਸੱਠ ਬੈਗ ਜਿਹੜੀਆਂ ਫੁੱਲੀਆਂ ਦੇ ਆ ਇਹਦੇ ਵਿੱਚ ਹੈਗੇ। ਕਿਉਂਕਿ ਸਾਡੇ ਕੋਲ ਇਨਫੋਰਮੇਸ਼ਨ ਸੀ, ਅਸੀਂ ਔਨ the basis of ਅਸੀਂ ਉਹਨੂੰ ਕਿਹਾ ਵੀ ਭਾਈ ਤਰਪਾਲ ਲਾ, ਸਾਨੂੰ ਚੈੱਕ ਕਰਾ। ਉਸ ਬੰਦੇ ਨੇ ਫਿਰ ਤਰਪਾਲ ਲਾਈ, ਵਾਕਈ ਉੱਪਰਲੇ ਬੰਨੇ ਸਾਰੀਆਂ ਫੁੱਲੀਆਂ ਲੱਗੀਆਂ ਹੋਈਆਂ ਸੀ, ਸਾਈਡਾਂ ਤੇ ਵੀ ਫੁੱਲੀਆਂ ਸੀਗੀਆਂ ਤੇ ਟਰੱਕ ਦੇ ਵਿਚਕਾਰ ਉਹਨਾਂ ਸੈਂਟਰ ਕਰਕੇ ਵੀ ਚਾਰ ਚੁਫੇਰੋਂ ਲੁਕਾ ਕੇ ਇੰਪੀਰੀਅਲ ਬਲੂ ਦੀ ਸ਼ਰਾਬ ਜਿਹੜੀ ਆ ਉਹ ਸਮਗਲ ਕੀਤੀ ਜਾ ਰਹੀ ਸੀ। ਸ਼ਰਾਬ ਜਿਹੜੀ ਅਸੀਂ ਪੰਜ ਸੌ ਦਸ ਪੇਟੀਆਂ ਅਸੀਂ ਸ਼ਰਾਬ ਦੀਆਂ ਫੜੀਆਂ ਤੇ ਜਿਹਦੇ 'ਚ ਕੁਝ ਪਊਏ ਆ, ਕੁਝ ਅੱਧੀਏ ਆ, ਕੁਝ ਪੂਰੀਆਂ ਪੇਟੀਆਂ, ਅਲੱਗ-ਅਲੱਗ ਕਾਊਂਟਿੰਗ ਆ। ਤੇ ਇਹ ਜਿਹੜੀ ਪੰਜ ਸੌ ਦਸ ਪੇਟੀਆਂ ਆ ਇੰਪੀਰੀਅਲ ਬਲੂ ਮਾਰਕੇ ਦੀਆਂ ਤੇ ਫॉर ਸੇਲ ਇਨ ਪੰਜਾਬ ਆ। ਐਜ਼ ਪਰ ਜਿਹੜੀ ਬਿਲਟੀਆਂ ਦੇ ਮੁਤਾਬਕ ਇਹਨੇ ਵੈਸਟ ਬੰਗਾਲ ਸਿਲੀਗੁੜੀ ਜਾਣਾ ਸੀਗਾ। ਹੁਣ ਇਹ ਚੀਜ਼ ਅੱਗੇ ਫਰਦਰ ਇਨਵੈਸਟੀਗੇਸ਼ਨ ਚ ਆਏਗੀ ਕਿ ਇਹਨੇ ਵਾਕਿਆ ਹੀ, ਹੁਣ ਡਰਾਈਵਰ ਦੇ ਮੁਤਾਬਕ ਮੈਂ ਉਹਦਾ ਮੈਂ ਵੈਸਟ ਬੰਗਾਲ ਜਾਣਾ ਸੀਗਾ। ਨੈਕਸਟ ਅਸੀਂ ਹੋਰ ਇਹਦੀ ਅਸੀਂ ਪੰਜ ਦਿਨ ਦਾ ਰਿਮਾਂਡ ਲੈ ਲਿਆ ਡਰਾਈਵਰ ਦਾ ਤੇ ਅਸੀਂ ਉਹਦੀ ਪੁੱਛਗਿੱਛ ਕਰ ਰਹੇ ਹਾਂ ਕਿ ਇਹ ਬੇਸਿਕਲੀ ਕਿੱਥੇ ਲੱਥਣੀ ਸੀ ਤੇ ਕਿੱਥੋਂ ਇਹ ਚੜ੍ਹੀ ਆ।
ਕੇਸ ਦਰਜ ਕੀਤਾ ਗਿਆ ਜੀ ਪੁਲਿਸ ਵਿੱਚ?
ਹਾਂਜੀ, ਇਹਦੇ ਵਿੱਚ ਅਸੀਂ ਦਸ ਨੰਬਰ ਮੁਕੱਦਮਾ ਦਰਜ ਕਰ ਦਿੱਤਾ ਇਕਾਹਠ ਇੱਕ ਚੌਦਾਂ ਤੇ, ਕਿਉਂਕਿ ਗਲਤ ਬਿਲਟੀਆਂ ਵਰਤ ਕੇ ਉਹਦੇ ਵਿੱਚ ਉਹਦੀ ਆੜ 'ਚ ਸ਼ਰਾਬ ਭਰੀ ਸੀ, ਇਸ ਕਰਕੇ ਅਸੀਂ ਚਾਰ ਸੌ ਵੀਹ ਦਾ ਵੀ ਇਹਦੇ ਵਿੱਚ ਵਾਧਾ ਕੀਤਾ।
ਤੇ ਕਿੰਨੇ ਕਬ ਲੋਕ ਕੀਤੇ ਗਏ?
ਇਹਦੇ 'ਚ ਅਸੀਂ ਇੱਕ ਡਰਾਈਵਰ ਅਜੇ ਫਿਲਹਾਲ ਕਾਬੂ ਕੀਤਾ ਹੈ ਤੇ ਉਹਦਾ ਨਾਂ ਈਸਾ ਰਾਮ ਹੈ, ਜਿਹੜਾ ਕਿ ਰਾਜਸਥਾਨ ਨੂੰ ਬਿਲੋਂਗ ਕਰਦਾ। ਤੇ ਫਰਦਰ ਜਿਸ ਬੰਦੇ ਨੇ ਇਹਨੂੰ ਕਾਲ ਕਰਕੇ ਇਹਨੂੰ ਕਿਹਾ ਵੀ ਤੂੰ ਇੱਥੋਂ ਟਰੱਕ ਲੈ ਲਾ, ਅਸੀਂ ਉਸ ਬੰਦੇ ਨੂੰ ਵੀ ਨੋਮੀਨੇਟ ਕਰਤਾ। ਮੈਂ ਕਾਈਂਡਲੀ ਅਜੇ ਨਾਮ ਨਹੀਂ ਉਜਾਗਰ ਕਰੂੰਗਾ ਤਾਂ ਕਿ ਮੈਂ ਮੇਰੀ ਇਨਵੈਸਟੀਗੇਸ਼ਨ ਹੈਂਪਰ ਨਾ ਹੋਵੇ, ਤੇ ਉਹਨੂੰ ਵੀ ਅਸੀਂ ਨੋਮੀਨੇਟ ਕਰ ਲਿਆ ਤੇ ਉਹਦੇ ਤੋਂ ਉਹਦੀ ਉਹਨੂੰ ਅਸੀਂ ਕਾਬੂ ਕਰਕੇ ਉਹਦੀ ਪੁੱਛਗਿੱਛ ਤੋਂ ਫਿਰ ਅਸੀਂ ਪ੍ਰੋਬੇਬਲੀ ਅਸੀਂ ਅਸਲ ਮਾਲਕ ਤੱਕ ਤੇ ਡਿਲੀਵਰੀ ਜਿੱਥੇ ਹੋਣੀ ਸੀ ਉੱਥੋਂ ਤੱਕ ਸਾਨੂੰ ਕਲੈਰਿਟੀ ਹੋਊਗੀ।